ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸੁਖਪਾਲ ਸਿੰਘ ਭੁੱਲਰ ਜਿੰਦਾਬਾਦ, ਚੰਨੀ ਸਾਹਿਬ ਜਿੰਦਾਬਾਦ।
ਹਲਕਾ ਖੇਮਕਰਨ ਵਿੱਚ ਅੱਜ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਹੋਣ ਜਾ ਰਹੀ ਰੈਲੀ ਵਿੱਚ ਅੱਜ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਮਨਜੀਤ ਸਿੰਘ ਨੰਬਰਦਾਰ ਆਪਣੇ ਸਾਥੀਆਂ ਸਮੇਤ ਪਿੰਡ ਸਕੱਤਰਾ ਤੋਂ ਸ਼ਾਮਲ ਹੋਏ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮਨਜੀਤ ਸਿੰਘ ਨੰਬਰਦਾਰ ਨੇ ਕਿਹਾ ਕਿ ਅਸੀਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੁਆਰਾ ਆਪਣੇ ਮੁੱਖ ਮੰਤਰੀ ਦੇ ਕਾਰਜਕਾਲ ਅਧੀਨ ਕੀਤੇ ਗਏ ਵਿਕਾਸ ਕਾਰਜਾਂ ਤੋਂ ਕਾਫੀ ਪ੍ਰਭਾਵਿਤ ਹਾਂ। ਇਸ ਲਈ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਦਾ ਫੈਸਲਾ ਕੀਤਾ ਹੈ।
ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਪਾਰਟੀ ਅਸੀਂ ਸ਼ਾਮਲ ਹੋਣ ਜਾ ਰਹੇ ਹਾਂ।
ਹੋਰ ਵੀ ਵਿਕਲਪ ਜਿਸ ਤਰ੍ਹਾਂ ਹੈਗੇ ਸੀ, ਜੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਸ਼ਾਮਲ ਹੋ ਸਕਦੇ ਸੀ ਜਾਂ ਹੋਰ ਵੀ ਪਾਰਟੀਆਂ ਨੇ, ਕਾਂਗਰਸ ਹੀ ਖਾਸ ਤੌਰ
ਸਾਨੂੰ ਇਹਦਾ ਜਿਹੜਾ ਇਹ ਚੰਨੀ ਸਾਹਿਬ ਦਾ ਇੱਕ ਕੰਮ ਬੜਾ ਵਧੀਆ ਲੱਗਾ। ਇੱਕ ਤਾਂ ਨਰਿੰਦਰ ਮੋਦੀ ਨੂੰ ਇਹਨੇ ਇੱਥੇ ਵੜਨ ਨਹੀਂ ਦਿੱਤਾ। ਜੇ ਹੋਰ ਕੋਈ ਮੁੱਖ ਮੰਤਰੀ ਹੁੰਦਾ ਤੇ ਉਹ ਤੋਂ ਵੇਰ ਕੇ ਵੜ ਜਾਣਾ ਸੀ। ਇਸ ਕਰਕੇ ਇਹਨੇ ਇਹਦੀਆਂ ਚੀਕਾਂ ਕਢਾਈਆਂ ਪਈਆਂ ਮੋਦੀ ਦੀਆਂ। ਤੇ ਦੂਸਰੇ ਨੇ ਜਿੰਨੇ ਵੀ ਕੰਮ ਕੀਤੇ ਆ, ਉਹ ਆਪਣੇ ਹੱਕ 'ਚ ਪੱਖੀ ਆਪਣੇ ਕੰਮ ਕੀਤੇ ਨੇ। ਇਸ ਕਰਕੇ ਵਿਕਾਸ ਵੀ ਕੀਤਾ। ਥੋੜਾ ਚਿਰ ਮੌਕਾ ਨੂੰ ਮਿਲਿਆ, ਜੇ ਹੋਰ ਮੌਕਾ ਮਿਲਦਾ ਤੇ ਬੜੇ ਵਧੀਆ ਕੰਮ ਕਰ ਜਾਣੇ। ਜਿਵੇਂ ਉਹਨੂੰ ਗਰੀਬਾਂ ਨਾਲ ਜ਼ਮੀਨ ਦਾ ਕੰਮ ਕਰਨ ਲੱਗਾ ਸੀ, ਉਹ ਬਹੁਤ ਤਗੜਾ ਕੰਮ ਸੀਗਾ। ਹੁਣ ਕੱਲ੍ਹ ਕਲੋਤਰ ਨੂੰ ਕਿਸੇ ਗਰੀਬ ਨੂੰ ਲੋੜ ਹੀ ਪੈਂਦੀ ਆ ਜ਼ਮੀਨ ਦੇ ਜ਼ਮਾਨਤਾਂ ਕਰਾਉਣ ਦੀ ਜਾਂ ਕੋਈ ਤਰ੍ਹਾਂ ਤਰ੍ਹਾਂ ਦੀਆਂ ਲੋੜਾਂ ਪੈਂਦੀਆਂ ਰਹਿੰਦੀਆਂ, ਕਿਸੇ ਨੇ ਕਰਜ਼ਾ ਹੀ ਲੈਣਾ ਹੈ ਤੇ ਉਹ ਕਰਜ਼ਾ ਵੀ ਇਹ ਆਪਦੀ ਜ਼ਮੀਨ ਦੇ ਉੱਤੇ ਲੈ ਸਕਦੇ, ਸਭ ਕੁਝ ਕਰ ਸਕਦੇ। ਜ਼ਿਮੀਂਦਾਰ ਨਹੀਂ ਵੀ ਨਾਲ ਤੁਰਦੇ ਤੇ ਆਪਦੀ ਜ਼ਮਾਨਤ ਹੀ ਬੰਦਾ ਜਾ ਕੇ ਦੇ ਸਕਦਾ ਹੈ। ਹੋਰ ਵੀ ਬੜੇ ਵਿਕਲਪ ਆ, ਜਿਵੇਂ ਬੱਤੀ ਦਾ ਜਿਹੜਾ ਇਹ ਬਹੁਤ ਤਕੜਾ ਇਹਨਾਂ ਨੇ ਕੰਮ ਕੀਤਾ ਬਿਜਲੀ ਦੇ ਮੁੱਦੇ ਦੇ ਉੱਤੇ।
ਜਿਸ ਤਰ੍ਹਾਂ ਸਰਪੰਚ ਸਾਹਿਬ ਲਾਲਜੀਤ ਸਿੰਘ ਭੁੱਲਰ ਨੇ, ਤੁਸੀਂ ਰਾਜਨੀਤੀ ਦੇ ਵਿੱਚ ਰਹਿੰਦੇ ਹੋ, ਲਾਲਜੀਤ ਸਿੰਘ ਭੁੱਲਰ ਨੇ ਹਰਮਿੰਦਰ ਸਿੰਘ ਗਿੱਲ ਦੇ ਤੇ ਜਿਹੜੇ ਰਾਮਗੜ੍ਹੀਆ ਬਰਾਦਰੀ ਹੈ, ਸੁਨਿਆਰਾ ਬਰਾਦਰੀ ਦੇ ਟਿੱਪਣੀ ਕੀਤੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਕਿਸੇ ਵੀ, ਚਾਹੇ ਗਰੀਬ ਹੋਵੇ, ਚਾਹੇ ਅਮੀਰ ਹੋਵੇ, ਜੱਟ ਹੋਵੇ, ਕੋਈ ਵੀ ਬਰਾਦਰੀ ਹੋਵੇ, ਉਹਦੇ ਖਿਲਾਫ ਕਦੀ ਵੀ ਨਹੀਂ ਬੋਲਣਾ ਚਾਹੀਦਾ। ਤੇ ਜਿਹੜਾ ਉਹਨੇ ਨਿੱਜੀ ਵਾਰ ਕੀਤਾ ਉਹਦੇ ਉੱਤੇ, ਗਿੱਲ ਸਾਹਿਬ ਦੇ ਪਰਿਵਾਰ ਦੇ ਉੱਤੇ, ਉਹ ਬਹੁਤ ਨਿੰਦਣਯੋਗ ਆ। ਉਹ ਪਰਿਵਾਰ ਕਿਸੇ ਨੂੰ ਨਹੀਂ ਕਰਨਾ ਚਾਹੀਦਾ। ਜੇ ਉਹੋ ਹੀ ਸ਼ਬਦਾਵਲੀ ਉਹ ਵੀ ਹੁਣ ਵਰਤਣ ਡੈ ਪਣ, ਫਿਰ ਬਹੁਤ ਮਾੜੀ ਗੱਲ ਆ। ਇਸ ਕਰਕੇ ਉਹ ਬਹੁਤ ਮਾੜੀ ਕੀਤਾ ਇਹਨਾਂ ਨੇ ਜਿਹੜਾ ਬੋਲਿਆ ਉਹਨਾਂ ਦੇ ਉੱਤੇ।
ਲੋਕ ਸਭਾ ਚੋਣਾਂ ਆ ਰਹੀਆਂ, ਵੋਟਰਾਂ ਸਪੋਰਟਰਾਂ ਨੂੰ ਕੀ ਸੁਨੇਹਾ ਜੀ?
ਸੁਨੇਹਾ ਇਹੋ ਹੀ ਆ ਵੀ ਕਾਂਗਰਸ ਪਾਰਟੀ ਨੂੰ ਲਿਆਉਣਗੇ ਤੇ ਬਹੁਤ ਵਧੀਆ ਰਹਿਣਗੇ। ਜੇ ਨਰਿੰਦਰ ਮੋਦੀ ਦਾ ਰਾਜ ਆਇਆ ਤੇ ਸਾਡੀ ਜਿਹੜੀ ਜ਼ਮੀਨ ਜਾਇਦਾਦ ਆ ਉਹ ਵੀ ਜਾਊਗੀ, ਗਰੀਬਾਂ ਦੇ ਕੰਮ ਵੀ ਜਾਣਗੇ, ਬਹੁਤ ਵੱਡਾ ਨੁਕਸਾਨ ਹੋਊਗਾ ਇਸ।
ਪਿੰਡ ਸਕੱਤਰੇ ਤੋਂ ਤੁਸੀਂ ਹੋਰ ਵੀ ਕੋਈ ਜਿਹੜੀਆਂ ਵੱਡੀਆਂ ਹਸਤੀਆਂ ਅੱਜ ਜੁੜਨ ਜਾ ਰਹੀਆਂ ਜੀ?
ਹਾਂਜੀ, ਪ੍ਰਤਾਪ ਸਿੰਘ ਫੌਜੀ ਆ, ਸਾਰੇ ਡਾਕਟਰ ਸਾਹਿਬ, ਧਰਮ ਸਿੰਘ ਗ੍ਰੰਥੀ, ਸਾਰੇ ਪਰਿਵਾਰ। ਹੁਣ ਨਾਂ ਕਿਹਦਾ ਕਿਹਦਾ ਲਵਾਂ, ਤੁਹਾਨੂੰ ਪਤਾ ਲੱਗ ਹੀ ਗਿਆ, ਤੁਸੀਂ ਫੋਟੋ ਖਿੱਚੋ।
ਸਾਬਕਾ ਸਰਪੰਚ ਮਜਬੀ ਸਿੰਘ।
ਹਾਂਜੀ ਸਰਪੰਚ ਸਾਹਿਬ, ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹੋ, ਕੀ ਕਹਿਣਾ?
ਕਾਂਗਰਸ ਪਾਰਟੀ ਦੀਆਂ ਚੰਗੀਆਂ ਨੀਤੀਆਂ ਵੇਖ ਕੇ, ਚੰਨੀ ਸਾਹਿਬ ਦੇ ਚੰਗੇ ਕੰਮ ਵੇਖ ਕੇ ਉਹਦੇ ਵਿੱਚ ਸ਼ਾਮਲ ਹੋਣ ਜਾ ਰਹੇ।
ਕਿੰਨੇ ਕੁ ਪਰਿਵਾਰ ਪਿੰਡ ਸਕੱਤਰਾ ਜਿਹੜੇ ਸ਼ਾਮਲ ਹੋਣ ਜਾ ਰਹੇ?
ਇਹ ਤਾਂ ਹੁਣ ਤੁਹਾਨੂੰ ਵੀ ਪਤਾ ਲੱਗ ਹੀ ਚੁੱਕਾ ਹੈ ਵੀ ਤਕਰੀਬਨ ਹੀ ਸਕੱਤਰਾ ਇੱਕ ਪਾਸਾ ਹੀ ਕਾਂਗਰਸ ਪਾਰਟੀ ਦੇ ਨਾਲ ਚਲੇ ਗਿਆ ਹੈ। ਜਦੋਂ ਵੋਟਾਂ ਪੈਣਗੀਆਂ ਉਦੋਂ ਪਤਾ ਲੱਗ ਜਾਊਗਾ ਵੀ ਕੀ ਰੁਝਾਨ ਰਹਿੰਦਾ।
ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਆ ਰਹੇ ਨੇ ਹਲਕਾ ਖੇਮਕਰਨ ਦੇ ਵਿੱਚ, ਲੱਗਦਾ ਕਿ ਲੋਕ ਸਭਾ ਦੀਆਂ ਚੋਣਾਂ ਤੇ ਇਸ ਗੱਲ ਦਾ ਇਫੈਕਟ ਪੈ ਸਕਦਾ?
ਇਹ ਇਦਾਂ ਗੱਲ ਹੈ ਵੀ ਜੇ ਥੋੜੀ ਬਹੁਤੀ ਕਾਂਗਰਸ ਪਾਰਟੀ ਅੱਗੇ ਡਾਊਨ ਸੀ, ਚੰਨੀ ਸਾਹਿਬ ਦੇ ਆਉਣ ਦੇ ਨਾਲ ਜਿਹੜੀ ਆ ਉਹ ਬਹੁਤ ਅਪ ਹੋਊਗੀ ਇੱਥੇ।